ਦੇ ਵਿੱਚ ਪਹੁੰਚਦਾ ਕਰ ਦਿਓ।
ਪਾਣੀ ਪਹੁੰਚਾਉਂਦੇ ਆ। ਸਾਜਨ ਇੱਥੇ ਬੈਠੇ
ਤੇ ਸਾਡਾ ਵੀਰ ਮਾਈਕ ਤੇ ਹੁਣ candy instagram ਦਾ ਸਟਾਰ ਮੇਰੇ ਵੀਰੋ ਤੁਹਾਡੇ ਨਾਲ।
ਲਿਆ ਫਿਰ ਉੱਥੇ 100 ਪੇਟੀ ਪਈ ਤੋਂ ਕੀ ਕਰਨਾ ਇਹਨਾਂ ਨੂੰ?
2 ਮਿੰਟ candy ਦੇ ਹੱਥ ਹਾਸਾ ਠੱਠਾ ਜਿਹਾ ਪਾ ਦੀ ਮਾੜਾ ਜਿਹਾ ਚੰਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਮੈਂ ਵੀ ਖੇਡਦਾ ਰਿਹਾ ਵਾਂ ਕਬੱਡੀ, ਕੋਈ ਇਦਾਂ ਦੀ ਗੱਲ ਨਹੀਂ ਆ, ਖੇਡਦਾ ਹੀ ਸੱਚੀ ਯਾਰ। ਮੈਂ ਤੇ ਮੇਰਾ ਭਰਾ ਇੱਕੋ ਟੀਮ 'ਚ ਹੋ ਗਏ, ਮੈਂ ਉਹਦੇ ਵੱਲ ਹੀ ਰੇਡ ਪਾਤੀ। ਉਹ ਮੇਰੀ ਤੇ ਮੇਰੇ ਭਰਾ ਦੀ ਕੂਹਣੀ ਇੱਕ ਦੂਜੇ 'ਚ ਵੱਜੀ ਆ। ਮੈਂ ਕਿਹਾ, ਮਾਤਾ ਮੇਰੇ ਵੱਸ ਦਾ ਨਹੀਂ ਰੋਗ ਇਹ। ਇੱਕ ਵਾਰੀ ਸਾਡੇ ਲਾਗੇ ਟੂਰਨਾਮੈਂਟ ਸੀ ਤੇ ਮੈਨੂੰ ਕਹਿੰਦੇ ਟੀਮ ਬਣਾ ਕੇ ਲੈ ਆਓ। ਮੈਂ ਕਿਹਾ ਲੈ ਆਵਾਂਗੇ। ਮੈਂ ਇੱਥੋਂ ਇੱਕ ਬੰਦਾ ਫੜਿਆ ਮੋੜ ਤੋਂ, ਇੱਕ ਰਘੂ ਨੂੰ ਫੜਿਆ, ਇੱਕ ਮਨਦੀਪ ਨੂੰ ਫੜਿਆ, ਇੱਕ ਉਥੋਂ ਸਾਬੀ ਨੂੰ ਫੜ ਲਿਆ। ਜਾ ਕੇ ਅਸੀਂ ਟੀਮ ਲਿਖਾ ਤੀ ਆਪਣੀ। ਆਂਦੇ ਭਾਜੀ ਕੀ ਨਾਂ ਲਿਖੀਏ? ਮੈਂ ਕਿਹਾ ਲਿਖ ਲਓ ਭਾਜੀ, ਫੜ ਤੜ ਕਬੱਡੀ ਕਲੱਬ। ਸੋ ਬਹੁਤ ਧੰਨਵਾਦ ਜੀ। ਇੱਕ ਹੋਰ ਸਵਾਲ।
ਪ੍ਰੀਤ ਲੱਧੂ ਤੇ ਦੁੱਲਾ ਬੱਗੇ ਪਿੰਡ ਵਾਲਾ ਜਲਦੀ ਦੇ ਨਾਲ ਹੀ ਖੇਡ ਮੈਦਾਨ ਦੇ ਵਿੱਚ ਆ ਜਾਣ, ਸਾਡੀ ਬੇਨਤੀ ਹੈ ਜੀ। ਉਹ ਅੱਜ ਦੇ ਪਲੇਅਰਾਂ ਤੋਂ ਖੁਸ਼ ਹੋ ਭੁਲੱਥ ਵਾਲਿਓ ਕਿ ਨਹੀਂ ਫਿਰ?